ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਦੂਸਰੀ ਗੱਲ ਐਦਾਂ, ਪਰਮਾਤਮਾ ਸਭ ਨੂੰ ਹੀ ਜੀ ਚੜ੍ਹਦੀ ਕਲਾ ਦੇ ਵਿੱਚ ਰੱਖੇ, ਦੁੱਖ ਤਕਲੀਫਾਂ ਤੋਂ ਨਾ ਦੂਰ ਰੱਖੇ। ਜੇ ਕੁਝ ਹੁੰਦਾ ਵੀ ਆ ਤਾਂ ਬਸ ਪਰਮਾਤਮਾ ਨੂੰ ਬਲ ਬਖਸ਼ੇ ਲੜਨ ਦਾ ਉਸ ਚੀਜ਼ ਦੇ ਨਾਲ। ਤੇ ਦੂਸਰੀ ਗੱਲ ਐਦਾਂ, ਪਤਾ ਵੀ ਦੀਵਾਲੀ ਨੇੜੇ ਆ ਰਹੀ ਆ, ਘਰ ਦੀ ਸਾਫ਼ ਸਫਾਈ ਸ਼ੁਰੂ ਹੋ ਗਈਆਂ ਹੋਣਗੀਆਂ ਤੁਹਾਡੇ ਕੋਲ ਵੀ ਤੇ ਸਾਡੇ ਕੋਲ ਵੀ ਹੌਲੀ ਹੌਲੀ ਚੱਲ ਰਹੀ ਹੈ। ਵਿੱਚ ਅਸੀਂ ਪਹਿਲਾਂ ਡਿਸਾਈਡ ਕਰ ਰਹੇ ਸੀ ਵੀ ਕਲਰ ਕਰਵਾਉਣਾ, ਠੀਕ ਹੈ, ਕਹਿੰਦੇ ਕਲਰ ਇਸ ਵਾਰ ਹੋਣਾ ਨਹੀਂ। ਦੂਸਰੀ ਗੱਲ ਐਦਾਂ ਵੀ ਜਿਹੜਾ ਕਲਰ ਕਰਨੇ ਵਾਲਾ ਭਾਈ ਆ, ਉਹ ਨਹੀਂ ਮਿਲ ਰਿਹਾ। ਪਤਾ ਨਹੀਂ ਸੱਚ ਆ, ਪਤਾ ਨਹੀਂ ਝੂਠ ਆ, ਕਿਆ ਗੱਲ ਆ। ਵਿੱਚ ਹੀ ਆਪਣੀਆਂ ਸਰਪੰਚੀ ਵਾਲੀਆਂ ਗੱਲਾਂ ਹੋਣ ਲੱਗ ਗਈਆਂ, ਫਿਰ ਪਾਪਾ ਉੱਧਰ ਬਿਜ਼ੀ ਹੋ ਗਏ। ਫਿਰ ਅਸੀਂ ਕਿਹਾ ਵੀ ਚਲੋ ਇਸ ਟਾਈਮ ਨਹੀਂ, ਅਸੀਂ ਫੇਰ ਕਰਵਾਵਾਂਗੇ ਕਿ ਕਿਸੇ ਸਪੈਸ਼ਲ ਓਕੇਜ਼ਨ ਤੇ ਵੀ ਕਲਰ ਵਗੈਰਾ ਜਿੱਦਾਂ ਦਾ ਵੀ ਹੋ ਬਣੂਗਾ। ਤੇ ਤੁਸੀਂ ਮੈਨੂੰ ਸਾਰਿਆਂ ਨੇ ਕਮੈਂਟ ਕਰਕੇ ਇਹ ਜ਼ਰੂਰ ਦੱਸਣਾ ਕਿ ਤੁਸੀਂ ਵੀ ਸਫਾਈਆਂ ਸ਼ੁਰੂ ਕਰਤੀਆਂ। ਮੰਮੀ ਤੇ ਮਾਸੀ ਤੇ ਚਾਚੇ ਨੇ ਰਲ ਕੇ ਨੀਚੇ ਸਫਾਈ ਕੀਤੀ। ਮੈਂ ਨਹੀਂ ਹਲੇ ਕਰ ਰਹੀ ਕਿਉਂਕਿ ਹਲੇ ਮੇਰਾ ਨਾ ਜਿਹੜਾ ਕਾਲਜਾ ਮੈਂ ਤੁਹਾਨੂੰ ਦੱਸਿਆ ਉਹ ਨਹੀਂ ਕਰ ਰਿਹਾ, ਹਲੇ ਜ਼ੋਰ ਜਿਹਾ ਨਹੀਂ ਕਰ ਰਿਹਾ। ਲੇਕਿਨ ਫਿਰ ਵੀ ਮਾੜਾ ਮੋਟਾ ਚਲੋ ਮੈਂ ਇਹਨਾਂ ਨੂੰ ਖਾਣਾ ਦਾਣਾ ਹੋ ਗਿਆ, ਐਦਾਂ ਦੀ ਥੋੜੀ ਜਿਹੀ ਹੈਲਪ ਕਰਤੀ। ਹੁਣ ਚਾਹ ਬਣਾਈ ਆ, ਆ ਕੇ ਨਹਾ ਧੋ ਕੇ ਬੈਠੇ ਆ, ਇਹਨਾਂ ਨੂੰ ਖੁਸ਼ ਕਰਨਾ ਕਿਉਂਕਿ ਇਹਨਾਂ ਦੀ ਰੂਹ ਦੀ ਖੁਰਾਕ ਆ ਨਾ ਜਿਹੜੀ ਮੰਮੀ ਤੇ ਮਾਸੀ ਦੀ, ਉਹ ਹੈਗੀ ਚਾਹ। ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਯਾਰ ਰੋਟੀ ਖਾ ਲਈ, ਸਰੀਰ 'ਚ ਜਾਨ ਪੈ ਗਈ, ਇਹਨਾਂ ਨੂੰ ਆਏ ਆ ਚਾਹ ਪੀ ਲਈ, ਸਰੀਰ 'ਚ ਜਾਨ ਪੈ ਗਈ। ਸੋ ਸਭ ਤੋਂ ਪਹਿਲਾਂ ਤਾਂ ਜੀ ਮੈਂ ਤੁਹਾਨੂੰ ਮਾੜਾ ਮੋਟਾ ਬਾਹਰਲਾ ਵਿਊ ਦਿਖਾਉਣੀ ਆ, ਫਿਰ ਆਪਾਂ ਅੰਦਰ ਚੱਲਦੇ ਆ। ਬਾਹਰਲਾ ਵਿਊ ਕੁਝ ਐਦਾਂ, ਠੀਕ ਆ। ਕਰਨ ਦੇ ਸ਼ੂਜ਼ ਵਗੈਰਾ ਧੋਤੇ ਵੇ ਆ, ਬਸ ਹੁਣ ਅੰਦਰ ਚੱਕ ਕੇ ਰੱਖਣੇ ਆ। ਸ਼ੁਭ ਦੀ ਨਿੱਕਰੀ ਵਿਚਾਰੀ ਦੀ ਗਿੱਲੀ ਸੀ, ਇਸ ਕਰਕੇ ਮੈਂ ਸੁੱਕਣੇ ਪਾਈ ਵੀ ਸੀ। ਤੇ ਆਹ ਮੈਂ ਮੰਗਵਾਈ ਸੀ ਸਪੈਸ਼ਲ ਨਿੰਮ, ਇਹਨੂੰ ਵੀ ਚੱਕ ਕੇ ਹੁਣ ਟਿਕਾਣੇ ਪਰ ਲਗਾਨੀ ਆ ਮੈਂ। ਤੇ ਸਾਡੇ ਜੌਂ, ਜੌਂ ਇਸ ਵਾਰ ਬਹੁਤ ਜ਼ਿਆਦਾ ਵਧੀਆ ਹੋ ਰਹੇ ਆ। ਮੰਮੀ ਨੂੰ ਪੁੱਛ ਕੇ ਫੇਰ ਇਹਨਾਂ ਨੂੰ ਇੱਕ ਅੱਧੀ ਵਾਰ ਮੈਂ ਪਾਣੀ ਦੇਵਾਂ, ਕਿਉਂਕਿ ਮਾਰਨਿੰਗ ਟਾਈਮ ਵੀ ਥੋੜਾ ਥੋੜਾ ਅਸੀਂ ਇਹਨੂੰ ਦੇ ਦਿੰਦੇ ਆ ਪਾਣੀ, ਛਿੜਕ ਦਿੰਦੇ ਆ, ਕਹਿਣ ਦਾ ਭਾਵ ਐਦਾਂ। ਸੋ ਕਹਿੰਦੇ ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ, ਹੋਕਾ ਦਿੰਦੀ ਫਿਰਦੀ ਬੇਬੇ ਫਲੀਆਂ ਦੀ, ਹੈਨਾ। ਹੁਣ ਵੀ ਹਾਸੀ ਆਉਂਦੀ ਵਗਦੀਆਂ ਨਲੀਆਂ ਦੀ, ਹੈਨਾ। ਜਿੱਦਾਂ ਵੀ ਹੈ ਸੌਂਗ ਤੁਹਾਨੂੰ ਸਭ ਨੂੰ ਪਤਾ ਹਰਭਜਨ ਮਾਨ ਜੀ ਦਾ, ਨਹੀਂ ਗੁਰਦਾਸ ਮਾਨ ਸਾਹਿਬ ਦਾ, ਸੌਰੀ। ਬਹੁਤ ਹੀ ਵਧੀਆ ਸੌਂਗ।
ਜਿੰਨੇ ਵੀ ਆਪਣੇ ਬਾਹਰ ਬੈਠੇ ਆ ਪਰਦੇਸੀ ਵੀਰ ਹਨਾ, ਸਾਰੀ ਫੈਮਲੀਜ਼, ਉਹਨਾਂ ਨੂੰ ਜ਼ਰੂਰ ਪਤਾ ਹੋਊਗਾ ਸਾਡੇ ਇੱਧਰ ਹਾਲ ਜਿਹੜੇ ਕਿ ਹੋਏ ਵੇ ਬਹੁਤ ਜ਼ਿਆਦਾ ਬੇਹਾਲ। ਸੋ ਰਿਕੁਐਸਟ ਆ ਸਾਰਿਆਂ ਨੂੰ, ਅਰਦਾਸ ਕਰਿਓ ਕਿ ਸਭ ਦੀਆਂ ਫਸਲਾਂ ਵਧੀਆ ਹੋਣ। ਕੋਈ ਗੱਲ ਨਹੀਂ, ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ, ਬਾਬਾ ਜੀ ਬਲ ਬਖਸ਼ਣ, ਸਭ ਕੁਝ ਠੀਕ ਹੋ ਜਾਂਦਾ ਹੁੰਦਾ। ਕਿਆ ਪਤਾ ਮਾਲਕ ਪ੍ਰੀਖਿਆ ਹੀ ਲੈਂਦਾ ਸਾਡੀ। ਸੋ ਹੁਣ ਆਪਾਂ ਅੰਦਰ ਚੱਲਦੇ ਆਂ। ਪਹਿਲਾਂ ਤਾਂ ਤੁਹਾਨੂੰ ਮੈਂ ਦੱਸਾਂ ਅੱਜ ਮੈਂ ਕਿਆ ਕੀਤਾ। ਜਦ ਨੂੰ ਕਰਿਆ, ਮੈਂ ਇੱਧਰ ਚਾਹ ਤਾਂ ਬਣਾਤੀ ਸੀ। ਆ ਦੇਖਿਓ, ਬੋਇਲ ਆਊਗਾ ਨਾ, ਕਿੰਨੀ ਵਧੀਆ ਲੱਗਦੀ ਆ। ਆਹਾ, ਕਿਆ ਬਾਤ ਆ। ਤੇ ਬਣਾਈ ਅੱਜ ਮੈਂ ਭਿੰਡੀਆਂ। ਮੈਨੂੰ ਹੈਗੀਆਂ ਜੀ ਭਿੰਡੀਆਂ ਘੱਟ ਪਸੰਦ, ਜਿਹਨੇ ਹੋਣੀਆਂ ਖਾਣੀਆਂ, ਉਹ ਆਪਣੀ ਆ ਕੇ ਖਾ ਲੂ। ਸੋ ਮੈਨੂੰ ਜ਼ਰੂਰ ਦੱਸਿਓ ਕਮੈਂਟ ਦੇ ਵਿੱਚ ਕਿਹਨੂੰ ਕਿਹੜੀ ਕਿਹੜੀ ਜ਼ਿਆਦਾ ਸਬਜ਼ੀ ਪਸੰਦ ਆ। ਆਪਾਂ ਕੋਸ਼ਿਸ਼ ਕਰਾਂਗੇ ਉਹਦੀ ਸਪੈਸ਼ਲ ਵੀਡੀਓ ਬਣਾ ਕੇ ਪਾਈਏ। ਫਿਰ ਕੀ ਹੋ ਗਿਆ। ਸੋ ਹੁਣ ਆਪਾਂ, ਮੈਂ ਅੱਜ ਇਹਨਾਂ ਲਈ ਲਿਆ ਕੇ ਰੱਖਿਆ ਸੀਗੀਆਂ ਪਕੌੜੀਆਂ, ਹੁਣ ਪਾਉਣੇ ਆ ਜੀ ਚਾਹ, ਤਾਂ ਕਿ ਜਿਹੜੀ ਇਹਨਾਂ ਦੀ ਰੂਹ ਹੈ ਮਾੜੀ ਮੋਟੀ ਖੁਸ਼ ਹੋਵੇ। ਠੀਕ। ਇੱਧਰ ਪੈ ਗਈ। ਇੱਕ ਹੋਰ ਪੰਗਾ ਜੀ, ਹੁਣ ਦੇਖਿਓ ਪਤਾ ਕਿਆ ਗੱਲ ਹੋਣੀ ਹੈ, ਇੰਨੀ ਕੁ ਦੇਤੀ, ਇੰਨੀ ਕੁ ਦੇਤੀ, ਆਏਂ ਹੋ ਗਿਆ, ਇੰਨੀ ਕਾਹਤੇ ਘੱਟ ਬਣਾਈ ਤੀ, ਇੰਨੀ ਸਵਾਦ, ਇੰਨੀ ਉਹ, ਫਿਰ ਆਏਂ ਹੁਣ ਇਹ ਵੀ ਪੰਗਾ ਪੈਣਾ। ਚਲੋ ਦੇਖਦੇ ਆਂ ਬਾਕੀ। ਥੋੜੀ ਜਿਹੀ ਆਪਾਂ ਫਿਰ ਵੀ ਬਚਾ ਕੇ ਰੱਖ ਲੈਂਦੇ ਆ। ਇਹਨਾਂ ਦੇ ਥੋੜੇ ਜਿਹੇ ਮੰਮੀ ਤੇ ਮਾਸੀ ਦੇ ਗਲ ਹੈਗੇ ਆ ਜੀ ਜਿਹੜੇ ਬਹੁਤ ਜ਼ਿਆਦਾ ਬੋਲਦੇ ਆ ਉਹ। ਮਤਲਬ ਤੁਹਾਨੂੰ ਪਤਾ ਸਭ ਨੂੰ ਸੀਡ ਚੱਲ ਰਹੀ ਹੈ, ਇਹ ਮੌਸਮ ਚੇਂਜ ਹੋ ਰਿਹਾ ਜਿਹੜਾ ਵੀ ਹੈ। ਸੋ ਹੁਣ ਮੈਂ ਆਪਣੀਆਂ ਮਾਵਾਂ ਖਾਤਰ ਸਪੈਸ਼ਲ, ਲੋਕ ਆ ਕੇ ਕਹਿੰਦੇ ਹੁੰਦੇ ਆ ਸਾਨੂੰ ਰੋਟੀ ਦਿਓ, ਇਹ ਆ ਕੇ ਕਹਿੰਦੇ ਆ ਸਾਨੂੰ ਚਾਹ ਪਿਲਾ ਦਿਓ, ਸਾਡੀ ਜਾਨ 'ਚ ਜਾਨ ਪੈ ਜੂ।
ਉਹਦਾ ਨਾ ਮਨ ਟੁੱਟਿਆ ਹੋਇਆ।
ਆ ਦੇਖ ਕਿੰਨੀ ਖੁਸ਼ ਹੋ ਗਈ ਮਾਸੀ ਚਾਹ ਨੂੰ ਦੇਖ ਕੇ।
ਮੈਨੂੰ ਬੁਖਾਰ ਚੜ ਰਿਹਾ, ਤੈਨੂੰ ਪਤਾ? ਹੁਣ ਮੈਂ ਤੇਰੇ ਨਾਲ ਜਾ ਕੇ ਇੰਜੈਕਸ਼ਨ ਲਵਾ ਕੇ ਆਉਂਦੀ।
ਹਾਏ ਹਾਏ।
ਕੱਲ ਆਉਣੇ ਲਾਉਣੇ ਲਾਉਣੇ।
ਦੇਖੀ ਲੈ।
ਇਹ ਵੀ ਨਾ ਕਾਕੇ ਨੇ ਵੀ ਬਹੁਤ ਕੰਮ ਕਰਿਆ ਜੈਸਮੀਨ।
ਹੈ ਮਾਸੀ।
ਜਿਹੜਾ ਕੰਮ ਨਹੀਂ ਕਰਨਾ ਤਾਂ ਉਹ ਵੀ ਕਰਿਆ।
ਸਤਿ ਸ੍ਰੀ ਅਕਾਲ ਬੁਲਾਓ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਨਹਾ ਕੇ ਆਈ, ਮੈਨੂੰ ਹੁਣ ਠੰਡ ਵੀ ਲੱਗ ਰਹੀ ਆ, ਮੈਨੂੰ ਗਲਾ ਵੀ ਮੇਰਾ ਫੜ ਹੋ ਰਿਹਾ, ਫੇਰ ਤਾਂ ਹੀ ਚਾਹ ਬਣਾ ਕੇ ਲਿਆ।
ਫਿਰ ਤੁਸੀਂ ਨਾ ਹਾਂ, ਕੈੜੀ ਜੀ ਚਾਹ ਬਣਾ ਕੇ ਲੈ ਕੇ ਆਈ ਆ ਮਾਸੀ, ਪਹਿਲਾਂ ਇੱਕ ਘੁੱਟ ਭਰ।
ਗਰਮ ਗਰਮ ਤਾਂ ਤੇਰੀ ਮਾਸੀ ਦੇ ਘੁੱਟ ਭਰ ਵੀ ਨਹੀਂ ਹੁੰਦਾ।
ਓਹੋ, ਫੇਰ
ਪਤਾ ਤਾਂ ਵੀ ਮੂੰਹ ਸੁੱਕ ਜਾਂਦਾ।
ਤੈਨੂੰ ਚਾਹੀਦਾ ਗਰਮ ਗਰਮ ਪੀਣੀ ਜਦ
ਹਾਂ, ਹਾਂ।
ਪਰ ਮੂੰਹ ਐ ਪਤਾ ਲੱਗਦਾ ਵੀ ਇਹਦੇ ਵਿੱਚ
ਖਾਸਾ ਕੁਛ ਪਾਇਆ ਸਪੈਸ਼ਲ।
ਦਾਲਚੀਨੀ, ਲੌਂਗ।
ਹਾਂ।
ਗੱਲ ਸੁਣ, ਇਹਦੀ ਖੁਸ਼ਬੂ ਲੈ ਚਾਹ ਦੀ। ਅੰਦਰ ਖੁੱਲਦਾ ਬੜਾ ਸਰੀਰ।
ਹਾਂ, ਬੁਲਾਓ ਜੀ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਓ ਜੀ ਸਾਰੇ ਜਣੇ ਚਾਹ ਪੀਓ ਜੀ। ਮੈਨੂੰ ਵਾਕਈ ਪਤਾ ਲੱਗ ਰਿਹਾ ਹੈ ਵੀ ਜੈਸਮੀਨ ਨੇ ਬਹੁਤ ਵਧੀਆ ਮੇਰੇ ਮਨਪਸੰਦ ਦੀ
ਮੈਂ ਸਪੈਸ਼ਲ ਮਾਸੀ ਨੂੰ ਮੱਦੇ ਨਜ਼ਰ ਰੱਖਦੇ, ਮਾਸੀ ਦਾ ਗਲ ਖਰਾਬ ਆ। ਮੈਂ ਕਿਹਾ ਚਾਹ ਔਖੀ ਸੌਖੀ ਪੀਵੇ।
ਬਹੁਤ ਜ਼ਿਆਦਾ ਹੋ ਗਿਆ।
ਮੈਨੂੰ ਇਹ ਆ ਵੀ ਔਖੀ ਸੌਖੀ ਪੀ ਲਵੇ ਨਾ ਮਾਸੀ, ਤੈਨੂੰ ਦੱਸ ਦੇਣਾ ਇੱਕੇ ਚਾਹ ਨੇ।
ਚਾਹ ਅੱਖਾਂ।
ਹਾਂ, ਇੱਕੇ ਘੁੱਟ ਨੇ ਦਾ, ਇੱਕ ਵਾਰੀ ਚਾਹ ਨੇ ਦੱਸ ਦੇਣਾ ਜੇ ਨਾ ਪੀ ਹੋਵੇ।
ਸਵਾਦ ਤਾਂ ਮਿੱਠਾ ਤਾਂ ਮੇਰੇ ਪ੍ਰੋਪਰ ਦਾ ਪਾਇਆ ਹੋਇਆ ਹੈ।
ਆਏ ਹਾਏ।
ਸਾਰਾ ਕੁਝ ਪ੍ਰੋਪਰ ਦਾ।
ਮਿੱਠੇ ਦੀ ਗੱਲ ਆ, ਮਿੱਠੇ ਜੇ ਨਾ ਪਾਵੇ ਫੇਰ ਨੀ ਮੈਨੂੰ ਪਸੰਦ, ਮਿੱਠਾ ਪਾਇਆ ਹੋਇਆ ਸਹੀ ਹੈ।
ਅੱਛਾ, ਫਿਰ ਹੁਣ ਥੋੜੀ ਜਿਹੀ
ਜੈਸਮੀਨ ਨੇ ਸਮਾਨ ਪਾਇਆ ਹੋਇਆ ਨਾ, ਅਸਲ ਵਿੱਚ ਉਹਨੇ ਆਪਣਾ ਗਲ ਵਗੈਰਾ ਠੀਕ ਕਰਨਾ।
ਹਾਂ, ਗੱਲ ਆ ਸੋਚ ਕੇ ਪਾਇਆ।
7 ਦਿਨ ਹੋ ਗਏ ਗਲੇ ਪਿਆ ਹੋਇਆ।
ਗਲ ਗਲੇ
ਚਾਹ ਪੀ ਕੇ ਠੀਕ ਹੋ ਜਾਵੇ, ਗੱਲ ਠੀਕ ਹੈ।
ਮਾਸੀ ਨੂੰ ਥੋੜੀ ਜਿਹੀ ਪਕੌੜੀਆਂ ਤਾਂ ਦੇ ਦਿਓ।
ਫਿਰ ਗਲਾ ਤਾਂ ਨਹੀਂ ਖਰਾਬ ਹੋ?
ਨਹੀਂ, ਨਹੀਂ।
ਚਾਹ ਬੜੀ ਸਵਾਦ।
ਚਾਹ ਬਹੁਤ ਸਵਾਦ ਆ, ਫੇਰ ਵੀ ਤੁਸੀਂ ਲਿਮਟ ਚ ਪੀਓ, ਨਹੀਂ ਖਾਓ, ਸੌਰੀ, ਲਿਮਟ ਚ ਕਰੋ ਭਾਈ ਆਪਣਾ।
ਚੱਲ ਮੂੰਹ ਚ ਪਾ ਹੀ ਸਕਦੇ।
ਜਦ ਤੁਹਾਡੇ ਅੰਦਰ ਨੂੰ ਚਾਹ ਜਾਊਗੀ, ਕਾਲਜੇ ਦੇ ਕੋਲ ਉਤਰਦੀ, ਦਿਲ ਦੇ ਕੋਲ ਪਹੁੰਚ ਕੇ ਢਿੱਡ ਦੇ ਕੋਲ ਨੂੰ, ਫੇਰ ਤੁਹਾਨੂੰ ਆਨੰਦ ਆਊਗਾ।
ਜਿਹੜਾ ਉੱਪਰ ਵਾਲਾ ਪਾਸਾ ਉੱਥੇ ਘੱਟ ਤੀ ਗਰਦ। ਜਿਹੜਾ ਨੀਚੇ ਬੇਸਮੈਂਟ ਆ, ਉਹ ਤਾਂ ਮੈਂ ਕਹਿੰਦੀ ਹਾਂ ਦੋ ਥੈਲੇ ਮੰਨਣੇ ਨਹੀਂ ਤਾਂ ਦੀਦੀ ਭਰ ਕੇ ਕੱਢਿਆ ਮੈਂ ਯਾਰ।
ਉੱਥੇ ਕਿਵੇਂ ਪਹੁੰਚ ਗਈ ਦੇਖ ਲਓ।
ਬੇਸਮੈਂਟ ਦੇਖ ਲੈ, ਨਾਲੇ ਕੋਈ ਜਾਂਦਾ ਨਹੀਂ ਹੈਗਾ ਉੱਥੇ, ਰੇਤਾ ਰੂਤਾ ਜਾਂ ਬਹੁਤ ਗਰਦ ਗੁਰਦ ਜੀ।
ਮੈਂ ਵੀ ਉਹੀ ਕਹਿੰਦੀ ਆ।
ਵੀ ਨਾ, ਨਾਲੇ ਕੋਈ ਉੱਥੇ ਘੱਟ ਵੜਦਾ ਫੇਰ ਵੀ। ਬਸ।
ਮੈਂ ਕਹਿੰਦੀ 10-15 ਦਾ ਟਾਇਰ ਹੋ ਗਏ ਹੋਣੇ।
ਕਿਆ ਗੱਲ ਆ?
ਹੋ ਗਏ ਹੋਣੇ ਪੱਕਾ।
ਕਿਉਂਕਿ ਹੁਣ ਆਏ ਆ ਨਾ, ਆਪਾਂ ਸਾਰਾ ਕੁਝ ਉੱਥੇ ਹੀ ਗੇਰੀ ਜਾਂਦੇ ਬੇਸਮੈਂਟ 'ਚ।
ਹੁਣ ਤਾਂ ਸੈੱਟ ਕਰਕੇ ਰੱਖ ਕੇ ਆਂਦਾ।
ਹੁਣ ਰੱਖ
ਚੱਕ ਚੱਕ ਕੇ ਸਫਾਈ ਕਰੀ ਆ।
ਐ ਤਾਂ ਮੇਰੇ ਚਾਚੇ ਨੇ ਵੀ ਕਰਿਆ।
ਚਾਚੇ ਨੇ ਵੀ ਹੈਲਪ ਕਰਾਈ ਆ।
ਉਹਦੇ ਨਾਲ ਹੀ ਹੋਣਾ ਭਾਰੀ।
ਹਰੀ ਵਾਲੀ ਆਂਟੀ ਨੇ ਵੀ ਹੈਲਪ ਕਰਾਈ ਆ।
ਵਿੱਚ ਨੂੰ ਉਹ ਵੀ ਦੋ ਮਾਰ ਗਈ।
ਉਹ ਵਿਚਾਰੀ ਆਪਣਾ ਕੰਮ ਛੱਡ ਕੇ ਘੰਟਾ ਖੰਡ ਲਵਾਏਗੀ।
ਮੈਂ ਉਹਨੂੰ ਕਿਹਾ ਤਾਂ ਵੀ ਦੀਦੀ ਦੀ ਵੀ ਗਰਦ ਚ ਨਹੀਂ ਜਾ ਸਕਦੀ ਇਹ।
ਪੀ ਵੀ ਲਈ?
ਨਾ, ਗਰਮ।
ਮੈਂ ਕਿਹਾ ਮਾਸੀ ਫੱਟੇ ਚੱਕ ਗਈ, ਇੰਨੀ ਸਵਾਦ ਚਾਹ ਗਰਮ ਗਰਮ ਹੀ ਖਿੱਚਤੀ।
ਤੇ ਹੁਣ ਬਸ ਹੁਣ ਤਾਂ ਆਪਾਂ, ਮੈਂ ਡੰਗਰ ਚੋ ਲਿਆਉਣੀ ਆ, ਤੂੰ ਆਟਾ ਗੁੰਨ ਕੇ ਰੋਟੀ ਬਣਾ ਲੈ, ਬਸ ਉਹਦੇ ਬਾਅਦ ਫਰੀ ਆ ਆਪਾਂ।
ਮੈਂ ਕਹਿੰਦੀ ਅੱਜ ਭਿੰਡੀਆਂ ਨਾਲ ਚੌਲ ਚੱਲੂ। ਆਹ ਵੇਖ, ਆਹ ਵੇਖ ਉਧਰ ਮਾਸੀ। ਇਹ ਮੈਂ ਕਹਿੰਦੀ ਮਾਸੀ ਜੇ ਤੂੰ ਭਿੰਡੀਆਂ ਨਾਲ ਚੌਲ।
ਖਿਚੜੀ ਬਣਾਈ ਸੀ।
ਉਹ ਵੀ ਪਈ ਆ।
ਉਹੀ ਲਿਆ ਦੇ ਮੈਨੂੰ ਯਾਰ ਥੋੜੀ ਜੀ। ਹਾਂ। ਲਿਆ ਦੇ। ਪਕੌੜੀਆਂ ਤਾਂ ਮੈਨੂੰ ਖਰਾਬ ਕਰਦੀ ਹੈ।
ਨਹੀਂ, ਖਿਚੜੀ ਖਰਾਬ ਕਰਨੀ ਆ ਤੈਨੂੰ ਇਹ।
ਆ ਦੇਖੀ, ਆਪ ਖਾਣੀ ਹੋਣੀ ਆ।
ਥੋੜੀ ਜਿਹੀ ਉਹ ਪਈ ਆ, ਪਈ ਆ, ਪਈ ਆ।
ਇੰਨੀ ਗਾਲਾਂ ਕਿਉਂ ਕਰੂੰਗੀ ਤੂੰ?
ਨਹੀਂ, ਹੁਣ ਤੁਸੀਂ ਮੈਨੂੰ ਆਏਂ ਤਾਂ ਦੱਸੋ, ਜਿਹਨੇ ਭਿੰਡੀਆਂ ਖਾਣੀਆਂ ਖਾਊ, ਅਸੀਂ ਕਿਆ ਖਾਊ? ਮੈਂ, ਕਰਨ, ਸ਼ੁਭ ਕਿਆ ਖਾਊ?
ਪਨੀਰ ਦੀ ਭੁਰਜੀ ਬਣਾ ਦਿੰਦੀ।
ਹਾਏ, ਮੇਰੇ ਮਨ ਦੀ ਗੱਲ ਦੇਖਿਆ, ਮੈਂ ਜੇ ਕਹਿਣੇ ਲੱਗੀ ਸੀ ਜਦੇ ਕਹਿਤਾ।
ਐ ਮਾਸੀ ਪਨੀਰ ਐ ਮਾਸੀ, ਪਨੀਰ ਦੀ ਭੁਰਜੀ ਰਹਿਣ ਦੇ, ਤੂੰ ਦੂਸਰੀ ਤਰ੍ਹਾਂ ਪਨੀਰ ਬਣਾ ਦੇ।
ਆਏ ਹੁੰਦਾ ਦਿਲਾਂ ਦੀਆਂ ਜਾਣਦੇ ਆ। ਕਿੱਕਣਾ ਬਣਾ ਦੇ?
ਮਾਸੀ ਨੂੰ ਪਤਾ ਕਿਵੇਂ ਕਹਿੰਦੀ ਆ ਮੈਂ।
ਕਿੱਕਣਾ?
ਮੈਂ ਨਾ
ਹੁਣ ਅਸੀਂ ਕੰਮ ਕਰਕੇ ਆਏ ਥੱਲੇ।
ਇਹ ਮਾਸੀ ਡਾਰਲਿੰਗ ਆ।
ਗੱਲ ਇਹ ਆ, ਮੈਨੂੰ ਥਕੇਵਾਂ ਹੋਇਆ ਵਾ।
ਨਹੀਂ ਪੁੱਤ, ਭੁਰਜੀ ਵੀ ਬਹੁਤ ਸਵਾਦ ਹੁੰਦੀ ਆ।
ਬਣੀ ਦੀ ਉਦੋਂ ਵੀ
ਸੁੱਕੀ ਬਰੋੜੀ ਬਣਾ ਦੇਣੀ ਨੇ। ਤੂੰ ਤਾਂ ਐ ਕਹੂੰਗੀ ਵੀ ਮਾਸੀ ਮੈਨੂੰ ਹੋਰ ਦੇ ਦੇ।
ਮਾਸੀ ਫਿਰ ਉਹ ਕਿਸੇ ਦਿਨ ਹੋਰ ਬਣਾ ਦੂੰਗੀ।
ਚੁੱਪ ਰਹਿ।
ਕਿਸੇ ਦਿਨ ਫੇਰ ਬਣਾ ਦੀ, ਮੈਂ ਆਈ ਥੋੜੀ ਵੀ ਮੈਂ ਮਰਨ ਲੱਗੀ।
ਇਹਦੇ ਜੋਗਾ ਰੋਲ ਜੇ ਬਣਾ ਦੂੰਗੀ।
ਨਾ, ਕੁਛ ਨਹੀਂ ਤਲਿਆ ਵਾ, ਤੂੰ ਕੁਛ ਨਹੀਂ ਖਾਣਾ, ਮੇਰੇ ਹਾਜ਼ਮ ਤਾਂ ਹੁੰਦਾ ਨਹੀਂ ਸਿਆਪਾ।
ਹੋਰ ਕਿਹੜੇ ਕਹਿੰਦੀ?
ਇਹ ਮੈਨੂੰ ਲੱਗਦਾ
ਤੂੰ ਕੜਾਹੀ ਪਨੀਰ ਟਾਈਪ ਜਿਹੀ ਦੀ ਗੱਲ ਕਰਦੀ ਆ ਮਾਸੀ ਮੈਂ, ਤੜਕਾ ਲਾ ਕੇ ਵਿੱਚ ਪਨੀਰ ਗੇਰ ਦੇ, ਪਾਣੀ ਜਿਹਾ ਲਾ ਕੇ, ਉਹ ਗੱਲ ਕਰਦੀ ਸੀ ਮੈਂ।
ਗੇਰ ਤਾਂ ਨਹੀਂ, ਉਹਨੂੰ ਕਿਹੜਾ ਟਾਈਮ ਲੱਗਣਾ।
ਉਹ ਕਹਿੰਦੀ ਸੀ।
ਸ਼ਿਮਲਾ ਮਿਰਚ ਵੀ ਪਈ ਹੋਈ।
ਹੋਰ ਕਿਆ?
ਬਣਾ ਦੇਣੀ ਐ।
ਹੈਲਪ ਕਰਾ ਦੇ ਮਾਸੀ, ਦਵਾ ਬਣਾ ਦੇਣਾ।
ਪਿਆਜ਼ ਵੀ ਉਹਦੇ ਚੀਰ ਦੇਵੇ। ਮੈਂ ਤੜਕਾ ਲਾਣਾ, ਰੋਟੀ ਬਣਾਉਂਦੇ ਬਣਾਉਂਦੇ ਖੜੀ ਖੜੀ ਨੇ।
ਠੀਕ ਆ। ਬਸ ਉਹ ਕਹਿੰਦੀ ਆ ਮੈਂ, ਰੋਲ ਰੂਲ ਨਹੀਂ ਕਹਿੰਦੀ, ਹਾਜ਼ਮ ਨਹੀਂ ਹੋਣੇ ਹੈਗੇ।
ਚੋ ਕੇ।
ਹਾਂ।
ਆਹੋ, ਇਹਨੂੰ ਭੁਰਜੀ ਨਹੀਂ ਪਸੰਦ, ਤੈਨੂੰ ਤਰੀ ਜਿਹੀ ਵਾਲੀ ਪਸੰਦ ਆ।
ਚੱਲ ਕੋਈ ਨਾ।
ਹੁਣ ਤੁਸੀਂ ਮੈਨੂੰ ਇਹ ਦੱਸੋ, ਕੱਲ ਨੂੰ ਪ੍ਰੋਗਰਾਮ ਨੂੰ ਜਾਣਾ, ਸੂਟ ਸਾਟ ਕੋਈ?
ਸੂਟ ਦੇਖਣੇ ਆ ਹਲੇ।
ਸੂਟ ਇੱਧਰ ਤਾਂ ਦੇਖੀ।
ਪਰ ਦੇਖ, ਜਿਹੜਾ ਗਰਮੀ ਦਾ ਮਾਹੌਲ ਆ, ਉਹਦੇ ਵਿੱਚ ਲਾਈਨਿੰਗ ਵਾਲਾ ਵੀ ਨਹੀਂ ਪੈਣਾ।
ਨਹੀਂ ਪੈਣਾ।
ਸ਼ੁਭ ਦਾ।
ਮੈਂ ਤਾਂ ਉਹੀ ਪਾ ਲੈਣਾ ਗ੍ਰੀਨ।
ਮੇਰੇ ਤਾਂ ਮੇਰੀ ਜਠਾਣੀ ਨੇ ਸੂਟ ਵੀ ਨਹੀਂ ਲੈ ਕੇ ਦਿੱਤਾ।
ਮੇਰਾ ਅੱਜ ਕਿੰਨਾ ਦਿਲ ਕਰਦਾ ਤਾਂ ਮੈਨੂੰ ਵੀ ਨਹੀਂ ਦਵਾਇਆ।
ਮੇਰੀ ਦਰਾਣੀ ਨੂੰ ਇੰਨਾ ਨਹੀਂ ਪਤਾ
ਮੈਂ ਤਾਂ ਖਰਚਾ ਤੇਰੇ ਦਿਲ ਦੀ ਗੱਲ ਦੱਸਦੀ ਪਤਾ ਮੈਂ ਕਾਤੇ ਕਿਹਾ ਵੀ ਹੁਣ ਗਾਹਾਂ ਆਉਂਦਾ ਸਿਆਲ।
ਪਤਾ ਨਹੀਂ ਕਿਉਂ।
ਗਰਮੀ ਦਾ ਕੱਪੜਾ ਹੁਣ ਲੈ ਕੇ ਕੋਈ ਫਾਇਦਾ ਨਹੀਂ।
ਤੁਹਾਡੇ ਸਾਹਮਣੇ ਮੈਨੂੰ ਇੱਕ ਗੱਲ ਸੱਚੀ ਦੱਸਿਓ, ਤੁਸੀਂ ਮਾਵਾਂ ਮੇਰੀਆਂ, ਚਾਹੇ ਝੂਠ ਆ ਚਾਹੇ ਸੱਚ ਆ, ਚਾਹੇ ਮੈਨੂੰ ਗਾਲਾਂ ਕੱਢ ਲਿਓ ਵੀਡੀਓ 'ਚ, ਮੈਨੂੰ ਕੋਈ ਨਹੀਂ। ਮੈਂ ਤੁਹਾਨੂੰ ਕਿੰਨਾ ਕੁ ਕਹਿੰਦੀ ਆ, ਮੈਨੂੰ ਦਵਾਓ, ਮੈਨੂੰ ਦਵਾਓ, ਮੈਨੂੰ ਦਵਾਓ। ਮੈਨੂੰ ਅੱਜ ਮੰਮੀ ਅੰਨੀ ਦਿਲ ਨੂੰ ਆਏਂ ਛਿੜੀ ਹੋਈ ਸੀ, ਮੈਨੂੰ ਤਾਂ ਇਹ ਤਾਂ ਮੈਂ ਬਲਜਿੰਦਰ ਬੁਆ ਨੂੰ ਫੋਨ ਕਰਾਂ, ਮੈਨੂੰ ਗੂਗਲ ਪੇ ਕਰ ਪੈਸੇ, ਮੈਂ ਤਾਂ ਸੂਟ ਲੈਣਾ। ਪਤਾ ਨਹੀਂ ਕਿਉਂ।
ਅੱਜੇ ਤੇਰੀ ਮਾਂ ਪੈਸੇ ਨਹੀਂ ਲੈ ਕੇ ਗਈ, ਪੁੱਛ ਲੈ।
ਤੁਸੀਂ ਜੇ ਮੈਨੂੰ ਥੋੜਾ ਜਿਹਾ ਕਹਿ ਦਿੰਦੇ ਨਾ ਮੇਰੇ ਕੋਲ ਪੈਸੇ ਨਹੀਂ, ਮੇਰੇ ਦਿਲ ਨੂੰ ਆਏਂ ਹੋਣਾ ਤਾਂ ਵੀ ਚੱਲ ਇਹਨਾਂ ਕੋਲ ਹੈ ਨਹੀਂ। ਮੈਂ ਮੰਮੀ ਨੂੰ ਪਹਿਲਾਂ ਹੀ ਕਹਤਾ, ਮੈਂ ਕਿਹਾ ਮੰਮੀ ਮੇਰਾ ਦਿਲ ਕਰਦਾ। ਉੱਥੇ ਅੱਗੇ ਬਾਬੇ ਨੂੰ ਪੈਸੇ ਦਿੰਦੇ ਆ, ਉਹਨੇ ਵੀ ਕਹਿਤਾ, ਕਹਿੰਦਾ ਪੁੱਤ ਆ ਜਾ ਦੁਕਾਨ ਨੂੰ, ਜਿਹੜਾ ਕੁਛ ਲੈਣਾ ਲੈ ਲਾ। ਉਹਨੇ ਵੀ ਮੈਨੂੰ ਇਹ ਗੱਲ ਕਹੀ, ਉਹ ਬਾਪੂ ਨੇ ਵੀ ਮੈਨੂੰ ਇਹ ਗੱਲ ਕਹੀ।
ਉਹ ਤਾਂ ਦੇ ਦਿੱਤੇ ਤੇ ਆਪਾਂ ਨੇ ਜਦੇ।
ਉਹ ਨਹੀਂ, ਉਹਨੂੰ ਮੈਂ ਜਦ ਦਿੱਤੇ ਆ।
ਪਰ ਮੈਨੂੰ ਇੱਕ ਗੱਲ ਉੱਥੇ ਬਹੁਤ ਫੀਲ ਹੁੰਦੀ ਆ, ਉੱਥੇ ਬੈਠੇ ਨੇ ਸਾਰੇ ਲਾਈਨ 'ਚ, ਗੁੱਸਾ ਨਾ ਕਰਿਓ। ਇਹ ਬੱਲੇ ਬਾਬੇ ਦੇ ਕੇ ਆਉਂਦੀ ਆ। ਮੈਨੂੰ ਇਹ ਹੁੰਦਾ ਵੀ ਹਾਏ ਉਹ ਵੀ ਤਾਂ ਦੇਖਦੇ ਹੋਣੇ ਵੀ ਸਾਨੂੰ ਵੀ ਦਊਗੀ।
ਉਹਨਾਂ ਨੂੰ 10 ਦਿੰਦੇ ਆ, ਉਹ ਪਤਾ ਕਿਆ ਕਰਦੇ ਆ, ਸੁਣੋ, ਦਿੱਤੇ ਤੇ ਮੈਂ ਇੱਕ ਵਾਰ ਉਹਨਾਂ ਨੂੰ 10 ਰੁਪਏ ਦਿੰਦੇ ਆ, ਲੈ 10 ਦਿੰਦੀ ਆ, ਹੋਰ ਦੇ ਦੇ, ਹੋਰ ਦੇ ਦੇ, ਹੋਰ ਦੇ ਦੇ। ਬਾਬਾ ਪਤਾ ਕਿਆ ਕਰਦਾ? ਬਾਬੇ ਨੇ ਪੈਸੇ ਬਾਅਦ ਚੋਂ ਫੜਨੇ, ਪਹਿਲਾਂ ਮੈਨੂੰ ਪਿਆਰ ਦੇਣਾ, ਪੁੱਤ ਠੀਕ ਹੈ, ਘਰ ਠੀਕ ਆ? ਤਾਂ ਕਰਕੇ ਮੇਰਾ ਬਾਬੇ ਨਾਲ ਜ਼ਿਆਦਾ ਪਿਆਰ ਆ।
ਦੇਖਣ ਨੂੰ ਫੀਲ ਜਿਹਾ ਹੁੰਦਾ।
ਤੁਹਾਡੀ ਗੱਲ ਸਹੀ ਆ, ਤੁਸੀਂ ਜੋ ਫੀਲ ਕਰਿਆ ਆਪਣਾ ਬੰਦਾ ਕਹਿ ਸਕਦਾ, ਪਰ ਕਹਿੰਦੇ ਨਹੀਂ ਹੁੰਦੇ ਥੋੜਾ ਜਿਹਾ ਹੱਥ ਦਿੱਤਾ, ਪੂਰਾ ਬਾਂਹ ਫੜਨ ਦੀ ਕੋਸ਼ਿਸ਼ ਕਰਦੇ ਆ, ਫਿਰ ਗੱਲ ਆਏਂ ਆ।
ਮੈਂ ਸਮਝਦੀ ਹਾਂ ਤੇਰੀ ਗੱਲ, ਉਹ ਤਾਂ ਚੱਲ ਗਲ ਪੈ ਹੀ ਜਾਂਦੇ, ਮੈਨੂੰ ਵੀ ਪਤਾ ਇਸ ਗੱਲ ਦਾ।
ਚਲੋ ਕੋਈ ਗੱਲ ਨਹੀਂ।
ਚੱਲ ਕੋਈ ਗੱਲ ਨਹੀਂ।
ਠੀਕ ਆ। ਬਸ ਅੱਜ ਦਾ ਦਿਨ ਨਿਕਲ ਗਿਆ, ਹੁਣ ਸੂਟ ਬਸ ਗਾਇਬ।
ਪਰਮਾਤਮਾ ਦਵੇ, ਅਸੀਂ ਵੀ ਅੱਗੇ ਦਈਏ।
ਗੱਲ ਤਾਂ ਹੈ।
ਨਾ।
ਸੂਟ ਕੋਈ ਨਾ, ਲੈ ਲਈ ਸੂਟ।
ਇਹ ਯਾਰ ਮਾਸੀ, ਪਤਾ ਨਹੀਂ ਕਿਉਂ ਮੈਂ ਤੁਹਾਨੂੰ ਕਹਾ ਨਾ, ਜੇ ਮੈਨੂੰ ਹੁਣ ਵੀ ਕਹਿ ਦੇ ਮੈਂ ਚੱਲ ਪੁੱਤ ਤੈਨੂੰ ਰੋਪੜ ਤੇ ਦਵਾ ਲਿਆਵਾਂ, ਮੇਰਾ ਦਿਲ ਬਹੁਤ ਕਰ ਰਿਹਾ।
ਟਾਈਮ ਨਹੀਂ ਹੋਣਾ ਹੈਗਾ, 6:30 ਰੋਪੜ ਵੀ ਲੈ ਵੀ
ਸਮਝਦੇ ਨਹੀਂ ਤੁਸੀਂ। ਵੀ ਮੈਂ ਤੁਹਾਨੂੰ ਮਾਮਾ ਬਣ ਕੇ ਇੱਕ ਗੱਲ ਤੁਹਾਨੂੰ ਇਹ ਕਰ ਰਹੀ ਹਾਂ ਵੀ ਮੇਰਾ ਦਿਲ ਪਤਾ ਨਹੀਂ ਅੱਜ ਕਿਉਂ ਕਰ ਰਿਹਾ ਤੇ ਵੀ ਮੈਂ ਸੂਟ ਲੈਣਾ ਹੈ। ਅੱਗੇ ਤੁਹਾਡੇ ਸਾਹਮਣੇ ਮੈਂ ਮੰਮੀ ਕਹਿ ਦਿੰਦੀ ਆ, ਹੈ ਨਹੀਂ ਪੈਸੇ, ਚੱਲ ਠੀਕ ਆ ਮੰਮੀ, ਫੇਰ ਦਵਾ ਦੀ।
ਪਤਾ ਨੀ, ਇਹ ਜ਼ਿੰਦਗੀ ਐਸੀ ਹੁੰਦੀ ਹੈ ਨਾ ਜੈਸਮੀਨ, ਹਰੇਕ ਚੀਜ਼ ਪੂਰੀ ਨਹੀਂ ਹੁੰਦੀ ਹੁੰਦੀ।
ਵੀ ਜੋ ਮੂੰਹ ਚੋਂ ਕੱਢਤਾ ਵੀ ਜੇ ਉਹ ਸਾਨੂੰ ਮਿਲ ਜਵੇ।
ਹਾਂ।
ਗਾਹਾਂ ਜਾ ਕੇ ਇਹ ਗੱਲ ਤੈਨੂੰ ਗਾਹਾਂ ਜਾ ਕੇ ਪੁੱਤ ਪਤਾ ਲੱਗਣੀ ਆ।
ਨਹੀਂ ਜੇ ਉਹ ਸਾਨੂੰ ਮਿਲ
ਹੋ ਸਕਦੀ ਹੈ ਗੱਲ।
ਗੱਲ ਪੂਰੀ ਵੀ ਹੋ ਜਾਂਦੀ ਆ। ਹੁਣ ਅਸੀਂ ਕਹਿੰਦੇ ਆ ਆਪਣੇ ਘਰ ਵਾਲਿਆਂ ਨੂੰ ਵੀ ਸਾਡੀ ਆਹ ਚੀਜ਼ ਟੁੱਟੀ ਹੋਈ ਆ, ਮਿਲ ਜਾਂਦੀ ਉਸੇ ਟਾਈਮ?
ਸੀਸਾ ਸਾਡਾ ਕੱਦਾ ਟੁੱਟਿਆ ਵਾ ਜੀ।
ਵੀ ਮਿਲਦੀ ਨਹੀਂ ਹੈਗੀ, ਉਹ ਟਾਈਮ ਦੇ ਮੁਤਾਬਿਕ ਮਿਲ ਜਾਣੀ। ਐ ਵੀ ਨਹੀਂ ਕਹਿੰਦੇ ਵੀ ਸਾਨੂੰ ਨਹੀਂ ਮਿਲਣੀ, ਮਿਲ ਜਾਣੀ ਆ। ਟਾਈਮ ਲੱਗਦਾ ਚੀਜ਼ ਨੂੰ।
ਟਾਈਮ ਟਾਈਮ ਦੀਆਂ ਗੱਲਾਂ ਏ।
ਨਹੀਂ, ਪਰ ਸੀਸੇ ਪਿੱਛੇ ਆਪਾਂ ਨੂੰ ਔਖਾ ਹੋਣਾ ਪੈਣਾ, ਸੀਸਾ ਨਹੀਂ ਮੈਨੂੰ ਲੱਗਦਾ ਤੁਹਾਨੂੰ ਮਿਲਣਾ।
ਕੋਈ ਗੱਲ ਨਹੀਂ, ਸਾਰੀ ਚੀਜ਼ਾਂ ਬਿਨਾਂ ਸਰ ਵੀ ਜਾਇਆ ਕਰਦਾ ਹੁੰਦਾ।
ਸਾਰ ਵੀ
ਗੱਲ ਨਹੀਂ ਵੀ ਜਿੱਥੇ ਬੰਦਾ ਨਾ, ਜੈਸਮੀਨ, ਗੱਲ ਪਤਾ ਕਿਆ ਹੁੰਦੀ ਹੈ ਪੁੱਤ, ਇੱਕ ਜ਼ਿੰਦਗੀ ਦੇ ਵਿੱਚ ਬੰਦਾ ਹੰਢਿਆ ਹੋਇਆ, ਗਰੀਬੀ ਦੇਖੀ ਹੋਈ, ਉਹ ਸਭ ਕਾਸੇ ਬਿਨਾਂ ਸਾਰ ਸਕਦਾ।
ਯੈਸ।
ਠੀਕ ਹੈ ਨਾ?
ਪਰ ਜੇ ਸਾਡੀ ਜੇਬ 'ਚ ਹੁੰਦਾ ਹੋਇਆ ਵੀ
ਆਟੋਮੈਟਿਕ ਸਾਰੀਆਂ ਚੀਜ਼ਾਂ ਮਿਲੀਆਂ ਹੋਈਆਂ, ਉਹਨੂੰ ਬਹੁਤ ਔਖਾ ਹੈ।
ਨਹੀਂ ਮੰਮਾ, ਫਿਰ ਇੱਕ ਗੱਲ ਹੋਰ ਦੱਸੋ ਵੀ ਜੇਬ 'ਚ ਹੁੰਦੇ ਹੋਏ ਵੀ ਅਸੀਂ ਉਹਨੂੰ ਨਾ ਵਰਤੀਏ, ਫਿਰ ਉਹ ਵੀ ਕੰਮ ਗਲਤ ਆ ਕਿ ਉਹ ਸਹੀ ਆ?
ਗੱਲ ਠੀਕ ਆ ਤੇਰੀ।
ਨਹੀਂ, ਹੁਣ ਜਿਵੇਂ ਵਿਆਹ ਹੁੰਦਾ ਤੇਰਾ।
ਮੇਰਾ?
ਹਾਂ।
ਹਾਂ, ਕਾਹਦਾ?
ਹਾਂ, ਗਾਹਾਂ ਅਸੀਂ ਕਰੂੰਗੇ ਹੀ ਤੇਰਾ ਵਿਆਹ, ਜਦ ਸੰਜੋਗਾਂ ਦੀ ਗੱਲ
ਯਾਰ, ਜਦ ਹੋਊ ਜਦ ਦੀਆਂ ਗੱਲਾਂ, ਹਾਂ।
ਤੇਰੇ ਬਾਪ ਨੇ ਹਰੇਕ ਚੀਜ਼ ਦਵਾ ਦੇਣੀ, ਵੀ ਲਾ ਜਿਹੜੀ ਚੀਜ਼ ਨੂੰ ਹੱਥ ਲਾਉਣਾ।
ਹਾਂ। ਯਾਰ ਲੈ, ਹੱਦ ਹੋ ਗਈ, ਉਹ ਤਾਂ ਸਾਰੀ ਉਮਰ ਤਾਂ ਲੈਣੀ ਓ।
ਉਹ ਨਹੀਂ ਪਤਾ ਹੁੰਦਾ ਜੈਸਮੀਨ, ਕਈ ਵਾਰ ਪਤਾ ਕਿਆ ਹੁੰਦਾ, ਬੰਦਾ ਬੈਠਾ ਬਿਠਾਇਆ ਇੱਕ ਮਿੰਟਾਂ 'ਚ ਅਲਜਲ ਛੁੱਟ ਜਾਂਦਾ ਹੁੰਦਾ।
ਇੱਕ ਗੱਲ ਮੈਂ ਇਹ ਵੀ ਨੋਟ ਕਰੀ ਆ, ਜੇ ਆਪਾਂ ਵੀਰ ਜੀ ਨਾਲ ਜਾਂਦੇ ਆ, ਵੀ ਜੈਸਮੀਨ ਕੋਈ ਵੀ ਚੀਜ਼ ਮਨਾ ਨਹੀਂ ਕਰਦਾ ਉਹ। ਆਪਾਂ ਮਨਾ ਕਰ ਦਿੰਦੀ ਆ, ਉਹ
ਮੈਂ ਕਹਿਣੀ ਆ, ਮੈਂ ਕਿਉਂ ਕਹਿੰਦੀ ਆ ਵੀ ਪਾਪਾ ਨਾਲ ਜਾਣਾ, ਵੀ ਪਾਪਾ ਗਾਲਾਂ ਕੱਢ ਕੇ ਫਿਰ ਵੀ ਚੀਜ਼ ਦਵਾ ਦਿੰਦੇ ਆ, ਕੁਛ ਵੀ ਆ।
ਮੇਰੇ ਨਾਲ ਤਾਂ ਜਿੰਨੀ ਵਾਰ ਗਏ, ਮੈਂ ਤਾਂ ਗਾਲਾਂ ਸੁਣੀਆਂ ਨਹੀਂ। ਊਂ ਜ਼ਰੂਰ ਕਹਿ ਦਿੰਦੇ, ਤੁਸੀਂ ਰੇਟ ਨਹੀਂ ਪੁੱਛਦੇ। ਹਾਂ, ਦੋ ਕੁ ਵਾਰ ਝੱਟ ਜ਼ਰੂਰ ਪੈ ਗਈ।
ਚਲੋ ਕੋਈ ਨਹੀਂ, ਵਾਹਿਗੁਰੂ ਬਾਬਾ ਜੀ ਇੰਨੀ ਕਿਰਪਾ ਬਖਸ਼ਿਓ, ਮੇਰੀ ਬੁੱਬੂ ਜਿਹੜੀ ਚੀਜ਼ ਨੂੰ ਹੱਥ ਲਾਵੇ, ਮੈਂ ਦੇਣ ਜੋਗੀ ਹੋਵਾਂ। ਮੈਂ ਮੰਮੀ ਮਾਸੀ ਪਰ ਨਹੀਂ ਜਾਂਦੀ, ਚਾਚੇ ਪਰ ਨਹੀਂ ਜਾਂਦੀ।
ਇਹਨੇ ਕੰਡੇ ਬੀਜਣੇ ਆ।
ਮੈਂ ਆਪਣੀ ਬੁੱਬੂ ਨੂੰ ਦਵਾਉਣ ਜੋਗੀ ਹੋ ਜਾਂ ਬਸ, ਸ਼ੂਭ ਕੇ ਉਹਦੀ ਨੂੰ। ਪਰ ਕੋਈ ਚੱਜ ਦੀ ਚੀਜ਼ ਏ, ਉਈਓ ਨਾ ਕੋਈ ਆਲੂ ਪੰਜੂ ਜੇ ਹੱਥ ਲਾਈ ਜਾਈ, ਮੈਂ ਉਹ ਨਹੀਂ ਦਵਾ ਸਕਦੀ ਫਿਰ ਤੈਨੂੰ।
ਬੈਗ ਮੰਗਦੀ ਅਗਲੀ 3500 ਵਾਲਾ।
ਲੈ ਕੇ ਆਉਂਗੇ ਆਪਾਂ, ਖੜ ਜੋ।
ਮੈਂ ਕਹਿੰਦੀ ਮੈਂ ਜਹਾਜ਼ 'ਚ।
ਹੁਣ ਰੋੜਨੇ ਵਾਲਾ ਬੈਗ ਉਹਦੇ ਮਗਰ ਪਈ ਵੀ ਮਾਤਾ।
ਮੈਂ ਸਮਝ ਗਈ।
ਲਿਆਉਣਾ ਇਹਨੂੰ ਬੈਗ।
ਜਿਹੜੀ ਚੀਜ਼ ਮਿਲਣੀ ਹੈ ਨਾ, ਜਦ ਹੀ ਮਿਲਣੀ ਹੈ।
ਹਾਂ, ਜਿਹੜੀ ਚੀਜ਼ ਨੇ ਮਿਲਣਾ, ਉਹਨੂੰ ਜਦੇ ਮਿਲਣਾ।
ਮਾਸੀ ਉਹ ਕਹਿੰਦੀ ਮੈਂ ਪਕੌੜੀਆਂ ਖਾਣੀਆਂ ਨਹੀਂ, ਮੱਲਕ ਮੱਲਕ ਖਾਈ ਵੀ ਜਾਂਦੀ ਆ।
ਕੀ ਕਰਦਾ, ਖਿਚੜੀ ਲਿਆਉਂਦੀ ਉਹਨੂੰ।
ਆ ਲਿਆਉਂਦੇ ਆ, ਲਿਆਉਂਦੇ ਆ, ਲਿਆਉਂਦੇ, ਮੈਂ ਹੀ ਲਿਆਉਣੀ ਆ। ਚਲੋ ਜੀ ਠੀਕ ਆ, ਫਿਰ ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਅਸੀਂ ਕੱਲ੍ਹ ਨੂੰ ਕਿਸੇ ਫੰਕਸ਼ਨ ਤੇ ਜਾਣਾ, ਦੇਖਦੇ ਆ ਕਿਆ ਪਲਾਨ ਬਣਦਾ, ਫਿਰ ਮਿਲਾਂਗੇ।